ਜਤਿੰਦਰ।
ਹਾਂਜੀ।
ਮਹਿੰਗਾਈ ਇੰਨੀ ਜ਼ਿਆਦਾ ਹੋਈ ਪਈ ਹੈਗੀ ਕਿ ਚਾਹੇ ਕਰਿਆਨਾ ਸਟੋਰ ਵਾਲਾ, ਚਾਹੇ ਕੋਈ ਕੱਪੜੇ ਲੀੜੇ ਵਾਲਾ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਦਿਹਾੜੀਦਾਰ ਹੈ ਨਾ, ਹਰੇਕ ਦਾ ਲੱਕ ਹੈ ਜਿਹੜਾ ਤੋੜਿਆ ਪਿਆ ਹਨਾ।
ਸਹੀ ਗੱਲ ਆ।
ਬਹੁਤ ਜ਼ਿਆਦਾ ਜਿਹੜੀ ਮਹਿੰਗਾਈ ਹੈਗੀ ਹੋਈ ਜਾਂਦੀ ਹੈਗੀ, ਠੀਕ ਹੈ ਨਾ?
ਯਾਰ ਹੁਣ ਪਹਿਲਾਂ ਰੁਪਈਏ ਦੇ ਵਿੱਚ ਚੀਜ਼ ਮਿਲਦੀ ਸੀ, ਹੁਣ ਉਹੀ ਰੁਪਈਏ ਵਾਲੀ ਚੀਜ਼ 10 ਰੁਪਏ ਦੀ ਹੋ ਗਈ ਲਾਲਾ ਸਾਹਿਬ।
ਦੁੱਗਣਾ ਰੇਟ, 10 ਗੁਣਾ ਰੇਟ ਹੋ ਗਿਆ।
ਦੁੱਗਣਾ, 10 ਗੁਣਾ ਹੋਇਆ ਪਿਆ।
10 ਗੁਣਾ ਰੇਟ ਹੋ ਗਿਆ। ਹੁਣ ਗਰੀਬ ਬੰਦਾ ਜਾਵੇ ਕਿੱਧਰ ਹਨਾ?
ਜਾਣਾ ਤਾਂ ਕਿੱਥੇ ਗਰੀਬ ਬੰਦੇ ਨੇ ਹੁਣ ਯਾਰ, ਉਹ ਤਾਂ ਬਈ ਮਿਹਨਤ।
ਉਹ ਬੰਦਾ ਯਾਰ ਆਪਾਂ ਨੂੰ ਬੈਠਾ ਦੇਖਦੇ ਨੂੰ ਪੁੱਛਦੇ ਹਾਂ ਕਿਵੇਂ ਹਾਲਾਤ ਜਿਹਦੇ ਯਾਰ ਕਿਵੇਂ ਲੱਗਦੇ ਨੇਗੇ। ਹੈਂ? ਲੈ ਦੇਖ ਕੇ ਲੰਘੀਂ ਮੇਰਾ ਵੀਰ, ਕਿਤੇ ਕੋਈ ਆ ਬਾਅਦ ਚ ਡਾਕਟਰ ਆਪਣੇ ਤੋਂ ਪੱਟੀਆਂ ਦੇ ਪੈਸੇ ਲਈ ਜਾਵੇ।
ਸੁਸਤ ਜਿਹਾ ਕਿਉਂ ਲੱਗਦਾ ਇਹ?
ਸੁਸਤ ਜਿਹਾ ਤਾਂ ਪਤਾ ਨਹੀਂ ਪੁੱਛਦੇ ਆਂਗੇ ਲੜ ਲੁੜ ਕਿਤੇ ਨੇ। ਕੀ ਹਾਲ ਚਾਲ ਨੇ ਬਾਈ ਜੀ?
ਵਧੀਆ ਬਾਈ ਜੀ, ਵਧੀਆ।
ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਮਹਿੰਗਾਈ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮਹਿੰਗਾਈ ਇਹ ਕਿਵੇਂ ਕਿਸਾਨਾਂ ਦੇ ਜਿਵੇਂ ਹੁਣ
ਮਹਿੰਗਾਈ ਬਾਰੇ ਤਾਂ ਮਹਿੰਗਾਈ ਨੇ ਤਾਂ ਬੁਰਾ ਹਾਲ ਕੀਤਾ ਪਿਆ ਗਰੀਬ ਬੰਦੇ ਦਾ।
ਜਿਵੇਂ ਇਹਦੀ ਆਵਾਜ਼ ਚ,
ਹਾਂ। ਸਵੇਰ ਦੀ ਖਾ ਲਈ, ਸ਼ਾਮ ਦਾ ਫਿਕਰ ਹੋ ਜਾਂਦਾ ਜੀ।
ਦੇਖ ਲੈ ਜਿਵੇਂ ਇਹਦੀ ਆਵਾਜ਼ ਹੀ ਦਬੀ ਲੱਗਦੀ ਆ, ਮੈਨੂੰ ਲੱਗਦਾ ਬਾਈ ਨੇ ਚਾਹ ਵੀ ਨਹੀਂ ਪੀਤੀ ਹੈ ਨਾ ਓਏ।
ਨਹੀਂ, ਚਾਹ ਨਹੀਂ ਪੀਤੀ ਸਵੇਰ ਦੀ।
ਅੱਛਾ, ਕਿਉਂ ਨਹੀਂ ਪੀਤੀ ਬਾਈ, ਕੀ ਕਾਰਨ ਹੈ?
ਪੈਗ ਲਾਇਆ ਹੋਇਆ।
ਗੜਤੀ ਭੈਣ ਸਾਰੀ ਵੀਡੀਓ ਦੀ ਕਰ ਲੈ, ਲਾ ਲਿਆ ਪੈਗ ਇਹਨੇ ਤਾਂ ਹੁਣ ਸਵੇਰੀ। ਹੈਂ? ਆ।